ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 10 ਦਿਨਾਂ ਦੀ ਗੱਲ ਕਰਾਂਗੇ। ਅੱਜ 19 ਤਰੀਕ ਦਾ ਦਿਨ ਹੈ ਤੇ 30 ਜੂਨ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਔਰ ਮੌਨਸੂਨ ਦੀ ਕੀ ਸਥਿਤੀ ਹੈ, ਕੀ ਅਪਡੇਟ ਹੈ, ਇਹ ਵੀ ਤੁਹਾਡੇ ਨਾਲ ਗੱਲਬਾਤ ਜਿਹੜੀ ਹੈ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਆਥਣ ਦੇ ਸ਼ਾਮ ਦੇ 6 ਵਜੇ ਚੱਲੇ ਆ। 19 ਜੂਨ ਦਾ ਦਿਨ ਲੰਘ ਚੁੱਕਿਆ ਜੀ ਗਰਮ ਤੇ ਖੁਸ਼ਕ ਹੋ ਕੇ, ਤੇ ਇਸ ਵੇਲੇ ਦਿਨ ਆਖਰੀ ਪੜਾਅ 'ਤੇ ਹੈ। ਜੇਕਰ ਗੱਲ ਪੰਜਾਬ ਦੀ ਕਰੀਏ ਸਭ ਤੋਂ ਪਹਿਲਾਂ, ਤੇ ਇਸ ਵੇਲੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਚੰਡੀਗੜ੍ਹ ਤੇ ਨਾਲ ਲੱਗਦੇ ਖੇਤਰ, ਰੋਪੜ ਦੇ ਬਹੁਤੇ ਖੇਤਰ ਔਰ ਮੋਰਿੰਡਾ, ਬੱਸੀ ਪਠਾਣਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਬੱਦਲ ਬਣਿਆ ਹੋਇਆ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਜਿਹੜਾ ਜਾਂ ਕਿਤੇ ਕਿਤੇ ਹਲਕੇ ਤੇ ਕਿਤੇ ਦਰਮਿਆਨੇ ਛਰਾਟੇ ਲਵਾ ਸਕਦਾ। ਬੱਸੀ ਪਠਾਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ ਔਰ ਰੋਪੜ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਦੀ ਉਮੀਦ ਹੈ ਆਉਂਦੇ ਘੰਟਿਆਂ ਦੇ ਵਿੱਚ। ਦੂਜੇ ਪਾਸੇ ਜੇਕਰ ਗੱਲ ਕਰੀਏ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਤੇ ਗਰਮ ਤੇ ਖੁਸ਼ਕ ਮੌਸਮ ਇਸ ਵੇਲੇ ਬਣਿਆ ਹੋਇਆ। ਹਾਲਾਂਕਿ ਟੈਂਪਰੇਚਰ ਜਿੱਥੇ 45 46 'ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਰਾਹਤ ਹੈ। ਟੈਂਪਰੇਚਰ ਹੈ ਜਿਹੜੇ 36, 37, 38 'ਤੇ ਚੱਲਦੇ ਹੋਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ, ਮੌਨਸੂਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਇਸ ਵੇਲੇ ਮੌਨਸੂਨ ਜਿਹੜਾ ਆ ਪੂਰੀ ਤਰ੍ਹਾਂ ਸਰਗਰਮ ਹੈ। ਯੂਪੀ ਦੇ ਪੂਰਬੀ ਭਾਗ ਔਰ ਪੱਛਮੀ ਭਾਗਾਂ ਦੇ ਵਿੱਚ ਇਸ ਵੇਲੇ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗ ਰਹੇ ਨੇ। ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਨਾਲ ਨਾਲ ਝੱਖੜ ਦੀ ਉਮੀਦ ਆ ਆਉਂਦੇ ਘੰਟਿਆਂ ਦੇ ਵਿੱਚ। ਔਰ ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ ਤੇ ਮੱਧ ਪ੍ਰਦੇਸ਼ ਦੇ ਵਿੱਚ ਇਸ ਵੇਲੇ ਜ਼ਬਰਦਸਤ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਸੋ ਇਹਨਾਂ ਸੂਬਿਆਂ ਦੇ ਵਿੱਚ ਮੌਨਸੂਨ ਦੀਆਂ ਜ਼ਬਰਦਸਤ ਕਾਰਵਾਈਆਂ ਜਿਹੜੀ ਵੇਖਣ ਨੂੰ ਮਿਲ ਰਹੀਆਂ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ ਔਰ ਹਰਿਆਣਾ ਦੇ ਉੱਤਰੀ ਭਾਗ, ਪੱਛਮੀ ਭਾਗ, ਇਹ ਖੇਤਰ ਆ ਜਿਹੜੇ ਇੱਥੇ ਧੁੱਪ ਜਿਹੜੀ ਆ, ਜਿਹੜੀ ਗਰਮੀ ਤੇ ਧੁੱਪ ਇਸ ਵੇਲੇ ਇਹ ਖੇਤਰ ਜਿਹੜੇ ਆ ਝੱਲ ਰਹੇ ਨੇ। ਤੇ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ 20 ਤਰੀਕ ਤੋਂ ਬਾਅਦ 21, 22, 23 ਤਰੀਕ ਦੇ ਵਿੱਚ ਵਿੱਚ ਜਿਹੜੇ ਆ ਮੌਨਸੂਨ ਦੀ ਦਸਤਕ ਹੋ ਜਾਏਗੀ ਹਰਿਆਣਾ ਔਰ ਪੰਜਾਬ ਦੇ ਵਿੱਚ। ਪੰਜਾਬ ਦੇ ਕੇਂਦਰੀ ਮਾਲਵੇ ਤੋਂ ਚੜ੍ਹਦੇ ਵੱਲ ਦੇ ਜਿਹੜੇ ਜ਼ਿਲ੍ਹੇ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਐਂਟਰੀ ਹੋਏਗੀ, ਮੌਨਸੂਨ ਦੀ ਐਂਟਰੀ ਹੋਏਗੀ ਤੇ ਨਾਲ ਜਿਹੜੇ ਮੀਂਹ ਝੱਖੜ ਇਹਨਾਂ ਖੇਤਰਾਂ ਦੇ ਵਿੱਚ ਦਸਤਕ ਦੇ ਦੇਣਗੇ 21, 22, 23 ਤਰੀਕ ਤੋਂ। ਉਮੀਦ ਹੈਗੀ ਆ ਕਿ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਜਿਹੜੇ ਆ ਲੱਗਣ ਦੀ ਪੂਰੀ ਪੂਰੀ ਉਮੀਦ ਹੈ। ਸੋ ਨਾਲ ਲੱਗਦੇ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਉਮੀਦ ਹੈ ਜੀ। ਔਰ ਜਿਹੜੇ ਪੰਜਾਬ ਦੇ ਪੱਛਮੀ ਜ਼ਿਲ੍ਹੇ ਰਹਿ ਗਏ ਤੇ ਰਾਜਸਥਾਨ ਦੇ ਉੱਤਰੀ ਭਾਗ ਰਹਿ ਗਏ, ਪੱਛਮੀ ਭਾਗ ਰਹਿ ਗਏ, ਇਹਨਾਂ ਭਾਗਾਂ ਦੇ ਵਿੱਚ ਵੀ ਜੂਨ ਦੇ ਅਖੀਰਲੇ ਦਿਨਾਂ ਦੇ ਵਿੱਚ, ਯਾਨੀ ਕਿ 27, 28, 29 ਜੂਨ ਦੇ ਆਸ-ਪਾਸ ਇਹਨਾਂ ਖੇਤਰਾਂ ਦੇ ਵਿੱਚ ਵੀ ਮੌਨਸੂਨ ਦੀ ਜਿਹੜੀ ਆ ਦਸਤਕ ਹੋ ਸਕਦੀ ਹੈ। ਸੋ ਆਉਂਦੇ ਜਿਹੜੇ 48 ਘੰਟੇ ਨੇ ਅੱਜ ਦੇ ਔਰ ਕੱਲ੍ਹ ਜਿਹੜੇ 24 ਘੰਟੇ ਨੇ, ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾ ਰਿਹਾ। ਕਿਤੇ ਨਾ ਕਿਤੇ ਬੱਦਲ ਬਣ ਸਕਦਾ ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਪ੍ਰੀ ਮੌਨਸੂਨ ਐਕਟੀਵਿਟੀਜ਼ ਵੇਖਣ ਨੂੰ ਮਿਲ ਰਹੀਆਂ ਨੇ। ਤੇ ਆਉਂਦੇ ਜਿਹੜੇ 48 ਘੰਟੇ ਨੇ, ਕੱਲ੍ਹ ਵੀ ਬੱਦਲ ਬਣਨ ਦੀ ਉਮੀਦ ਹੋਏਗੀ ਦੁਪਹਿਰ ਤੋਂ ਬਾਅਦ, ਜਿਹੜਾ ਕਿ ਕਿਤੇ ਨਾ ਕਿਤੇ ਕਾਰਵਾਈਆਂ ਦੇ ਸਕਦਾ ਮੀਂਹ ਦੀਆਂ। ਉਸ ਤੋਂ ਇਲਾਵਾ ਵੱਡੇ ਪੱਧਰ 'ਤੇ ਹਨੇਰ ਝੱਖੜ ਦੀ ਉਮੀਦ ਨਹੀਂ ਆ, ਕਿਉਂਕਿ ਪੱਛਮੀ ਸਿਸਟਮ ਜਿਹੜਾ ਸਰਗਰਮ ਸੀ ਉਹ ਅੱਗੇ ਕੂਚ ਕਰ ਚੁੱਕਾ। ਮੌਨਸੂਨ ਦੀ ਐਕਟੀਵਿਟੀਜ਼ ਨੇ ਜਿਹੜੀਆਂ ਉਹ 21, 22, 23 ਤਰੀਕ ਤੋਂ ਸ਼ੁਰੂ ਹੋਣਗੀਆਂ, ਜਿਹੜਾ ਕਿ ਲੰਬੇ ਸਮੇਂ ਤੱਕ ਜਾਰੀ ਰਹਿਣਗੀਆਂ। 21 ਤੋਂ ਲੈ ਕੇ 30 ਤਰੀਕ ਦੇ ਵਿਚਕਾਰ ਪੰਜਾਬ, ਹਰਿਆਣਾ, ਰਾਜਸਥਾਨ ਔਰ ਉੱਤਰਾਖੰਡ, ਹਿਮਾਚਲ ਤੇ ਜੰਮੂ, ਇਹ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਦੇ ਸਪੈਲੇ ਲੱਗਣ ਜਾ ਰਹੇ ਨੇ। ਮੌਨਸੂਨ ਦੀ ਜ਼ਬਰਦਸਤ ਐਂਟਰੀ ਇਹਨਾਂ ਦਿਨਾਂ ਦੇ ਵਿੱਚ ਹੋਣ ਜਾ ਰਹੀ ਹੈ ਉੱਤਰ ਭਾਰਤ ਦੇ ਵਿੱਚ।
ਸਿੱਧਾ ਤੁਹਾਨੂੰ ਤਾਜ਼ਾ ਅੰਕੜਿਆਂ ਤੇ ਲੈ ਕੇ ਚੱਲਾਂਗੇ ਜੋ ਜਾਰੀ ਕੀਤੇ ਨੇ ਜੀ ਅੱਜ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਹੈ ਅੱਜ ਵੀ ਜਾਰੀ ਕੀਤੇ ਗਏ ਨੇ, ਕੱਲ੍ਹ ਦੇ ਲਈ ਵੀ ਜਾਰੀ ਕੀਤੇ ਗਏ ਨੇ, ਪਰ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ। ਜਿੱਥੇ ਕਿਤੇ ਬੱਦਲ ਬਣੇਗਾ ਉਹ ਨਾਲ ਲੱਗਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਬਹੁਤੇ ਖੇਤਰਾਂ ਦੇ ਵਿੱਚ ਮੌਸਮ ਜਿਹੜਾ ਆ ਉਹ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। 21 ਤਰੀਕ ਤੋਂ heavy rain ਯਾਨੀ ਕਿ ਕੁਝ ਭਾਗਾਂ ਦੇ ਵਿੱਚ heavy rain, ਭਾਰੀ ਮੀਂਹ ਦਰਜ ਹੋ ਸਕਦੇ ਨੇ। 22 ਤਰੀਕ ਨੂੰ ਵੀ ਭਾਰੀ ਮੀਂਹ ਦੀ ਉਮੀਦ ਹੈ ਔਰ 23 ਤਰੀਕ ਨੂੰ ਵੀ ਭਾਰੀ ਮੀਂਹ ਦੀ ਉਮੀਦ ਹੈ। ਸੋ ਇਹ ਸਿਲਸਿਲਾ ਚੱਲਦਾ ਰਹਿਣਾ ਜੀ। 21 ਤਰੀਕ ਤੋਂ ਤੁਸੀਂ ਦੇਖ ਸਕਦੇ ਆ ਜਾਂਦੇ ਜਾਂਦੇ 25 26 ਤਰੀਕ ਤੱਕ ਜ਼ਬਰਦਸਤ ਮੀਂਹਾਂ ਦਾ ਜਿਹੜਾ ਐਲਾਨ ਹੈ ਉਹ ਇੱਥੇ ਹੋ ਗਿਆ ਪੰਜਾਬ ਹਰਿਆਣਾ ਦੇ ਵਿੱਚ, ਔਰ 30 ਤਰੀਕ ਤੱਕ ਇਹ ਸਿਲਸਿਲਾ ਇਸੇ ਤਰ੍ਹਾਂ ਚੱਲੇਗਾ, ਕਿਤੇ ਕਦੇ ਕਿਤੇ ਕਦੇ ਕਿਤੇ ਜਿਹੜੇ ਆ ਮੀਂਹ ਜਾਰੀ ਰਹਿਣਗੇ। ਸੋ ਗਰਮੀ ਤੋਂ ਰਾਹਤ ਹੈ ਜਿਹੜੀ ਪੰਜਾਬ ਹਰਿਆਣਾ ਵਾਸੀਆਂ ਨੂੰ ਵੱਡੇ ਪੱਧਰ 'ਤੇ ਮਿਲ ਜਾਏਗੀ 21 22 ਤਰੀਕ ਤੋਂ ਬਾਅਦ। ਸੋ ਇਹ ਹੈ ਜੀ ਸਿਲਸਿਲਾ ਮੀਂਹਾਂ ਦਾ। ਬਾਕੀ ਜਿਵੇਂ ਕਿ ਤਾਜ਼ਾ ਅੰਕੜੇ ਆਉਂਦੇ ਨੇ, ਤਾਜ਼ਾ ਅਪਡੇਟਸ ਆਉਂਦੇ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।